ਹਾਂਜੀ ਬੇਟੇ, ਆਪਾਂ ਪਹਿਲਾਂ ਭਾਗ 1 ਵਿੱਚ, ਪਾਰਟ 1 ਦੇ ਵਿੱਚ ਨਾ ਪਾਠ 17 ਦਾ ਸਾਰ ਪੜ੍ਹਿਆ, ਔਖੇ ਸ਼ਬਦਾਂ ਦੇ ਅਰਥ ਪੜ੍ਹੇ ਆ ਤੇ ਹੁਣ ਆਪਾਂ ਇਹਦੇ ਅਭਿਆਸੀ ਪ੍ਰਸ਼ਨ ਉੱਤਰ ਕਰੀਏ। ਪ੍ਰਸ਼ਨ ਨੰਬਰ 1, ਬੱਚੇ ਝੀਲ ਉੱਤੇ ਜਾ ਕੇ ਕੀ ਕਰਦੇ ਸਨ? ਉੱਤਰ, ਸੈਰ ਕਰਦੇ ਸਨ, ਨਿੱਕੀਆਂ ਨਿੱਕੀਆਂ ਬੇੜੀਆਂ ਵਿੱਚ ਬੈਠ ਕੇ ਚੱਪੂ ਚਲਾਉਂਦੇ ਸਨ। ਠੀਕ ਹੈ, ਬੱਚੇ ਝੀਲ ਉੱਤੇ ਜਾ ਕੇ ਕੀ ਕਰਦੇ ਸੀ? ਬੱਚੇ ਝੀਲ ਉੱਤੇ ਜਾ ਕੇ ਸੈਰ ਕਰਦੇ ਸਨ ਅਤੇ ਨਿੱਕੀਆਂ ਨਿੱਕੀਆਂ ਬੇੜੀਆਂ ਵਿੱਚ ਬੈਠ ਕੇ ਚੱਪੂ ਚਲਾਉਂਦੇ ਸਨ। ਪ੍ਰਸ਼ਨ ਨੰਬਰ 2, ਬੱਚਿਆਂ ਨੇ ਝੀਲ ਤੇ ਜਾ ਕੇ ਕੀ ਦੇਖਿਆ ਅਤੇ ਉਦਾਸ ਹੋ ਕੇ ਝੀਲ ਤੋਂ ਕੀ ਪੁੱਛਿਆ? ਉੱਤਰ, ਬੱਚਿਆਂ ਨੇ ਝੀਲ ਤੇ ਜਾ ਕੇ ਦੇਖਿਆ, ਝੀਲ ਮਰ ਰਹੀ ਸੀ, ਪਾਣੀ ਸੁੱਕ ਗਿਆ ਸੀ, ਕੋਈ ਪੰਛੀ ਨਹੀਂ ਆਉਂਦਾ ਸੀ, ਉਸ ਵਿੱਚ ਕਿਸ਼ਤੀਆਂ ਵੀ ਨਹੀਂ ਚੱਲਦੀਆਂ ਸਨ। ਬੱਚਿਆਂ ਨੇ ਝੀਲ ਤੋਂ ਪੁੱਛਿਆ, ਕਿੱਥੇ ਤਾਂ ਗਏ ਪੰਛੀ ਰੰਗਲੇ, ਕਿੱਥੇ ਤਾਂ ਠੰਡੜਾ ਨੀਰ। ਪ੍ਰਸ਼ਨ ਨੰਬਰ 3, ਝੀਲ ਨੇ ਬੱਚਿਆਂ ਨੂੰ ਕੀ ਜਵਾਬ ਦਿੱਤਾ? ਉੱਤਰ, ਝੀਲ ਨੇ ਬੱਚਿਆਂ ਨੂੰ ਜਵਾਬ ਦਿੱਤਾ, ਉੱਡ ਤਾਂ ਗਏ ਮੇਰੇ ਪੰਛੀ ਰੰਗਲੇ, ਸੁੱਕ ਗਿਆ ਮੇਰਾ ਨੀਰ। ਪ੍ਰਸ਼ਨ ਨੰਬਰ 4, ਜਦੋਂ ਬੱਚੇ ਪਰਬਤ ਵੱਲ ਤੁਰੇ ਤਾਂ ਉਹਨਾਂ ਨੂੰ ਕਿਹੜੇ-ਕਿਹੜੇ ਪੰਛੀ ਤੇ ਜਾਨਵਰ ਮਿਲੇ? ਉੱਤਰ, ਜਦੋਂ ਬੱਚੇ ਪਰਬਤ ਵੱਲ ਨੂੰ ਤੁਰੇ ਤਾਂ ਉਹਨਾਂ ਨੂੰ ਚਿੜੀਆਂ, ਕਾਂ, ਘੁੱਗੀਆਂ, ਕਬੂਤਰ ਆਦਿ ਪੰਛੀ ਤੇ ਜਾਨਵਰ ਹਿਰਨ, ਸਾਂਬਰ, ਬਘਿਆੜ, ਰਿੱਛ ਮਿਲੇ। ਪ੍ਰਸ਼ਨ ਨੰਬਰ 5, ਮਨੁੱਖ ਨੇ ਬੱਚਿਆਂ, ਜਾਨਵਰਾਂ ਤੇ ਪੰਛੀਆਂ ਤੋਂ ਕਿਸ ਗੱਲ ਲਈ ਮਾਫੀ ਮੰਗੀ? ਮਨੁੱਖ ਨੇ ਬੱਚਿਆਂ, ਜਾਨਵਰਾਂ, ਪੰਛੀਆਂ ਤੋਂ ਰੁੱਖ ਵੱਢਣ ਲਈ ਮਾਫੀ ਮੰਗੀ। ਪ੍ਰਸ਼ਨ 6, ਪੰਛੀਆਂ ਤੇ ਜਾਨਵਰਾਂ ਨੇ ਮਨੁੱਖ ਦੀ ਮਦਦ ਕਿਸ ਰੂਪ ਵਿੱਚ ਕੀਤੀ? ਉੱਤਰ, ਪੰਛੀ ਚੁੰਝਾਂ ਵਿੱਚ ਪਾਣੀ ਲੈ ਕੇ ਆਏ ਤੇ ਜਾਨਵਰਾਂ ਨੇ ਰਾਖੀ ਕੀਤੀ। ਪ੍ਰਸ਼ਨ ਨੰਬਰ 7, ਧਰਤੀ ਉੱਤੇ ਰੁੱਖ ਬੂਟੇ ਬੀਜਣ ਤੋਂ ਬਾਅਦ ਕੀ ਵਾਪਰਿਆ?
ਉੱਤਰ, ਜਦੋਂ ਧਰਤੀ ਦੇ ਉੱਪਰ ਦੁਬਾਰਾ ਤੇ ਰੁੱਖ ਬੂਟੇ ਬੀਜੇ ਗਏ, ਜ਼ੋਰਦਾਰ ਮੀਂਹ ਆਇਆ, ਰੁੱਖ ਵੱਡੇ ਹੋ ਗਏ, ਪੰਛੀਆਂ ਨੇ ਰੁੱਖਾਂ ਉੱਪਰ ਆਲ੍ਹਣੇ ਪਾ ਲਏ, ਬੱਚੇ ਆ ਕੇ ਖੇਡਦੇ ਅਤੇ ਕਿਸ਼ਤੀਆਂ ਵਿੱਚ ਸੈਰ ਕਰਦੇ। ਹੁਣ ਆ ਗਈਆਂ ਖਾਲੀ ਥਾਵਾਂ। ਖਾਲੀ ਥਾਵਾਂ ਵਿੱਚ ਪਹਿਲੀ ਖਾਲੀ ਥਾਂ ਹੈਗੀ ਆ, ਇੱਕ ਦਿਨ ਬੱਚਿਆਂ ਨੇ ਦੇਖਿਆ ਕਿ ਝੀਲ ਖਾਲੀ ਥਾਂ ਰਹੀ ਸੀ, ਝੀਲ ਮਰ ਰਹੀ ਸੀ। ਦੂਜੀ ਖਾਲੀ ਥਾਂ, ਹੁਣ ਖਾਲੀ ਥਾਂ ਵੀ ਉੱਥੇ ਨਾ ਆਉਂਦੇ, ਹੁਣ ਪੰਛੀ ਵੀ ਉੱਥੇ ਨਾ ਆਉਂਦੇ, ਨਾ ਹੀ ਉਸ ਵਿੱਚ ਖਾਲੀ ਥਾਂ ਚੱਲਦੀਆਂ, ਨਾ ਹੀ ਉਸ ਵਿੱਚ ਕਿਸ਼ਤੀਆਂ ਚੱਲਦੀਆਂ। ਬੱਚੇ ਖਾਲੀ ਥਾਂ ਵੱਲ ਨੂੰ ਤੁਰ ਪਏ, ਬੱਚੇ ਪਰਬਤ ਵੱਲ ਨੂੰ ਤੁਰ ਪਏ। ਅਗਲੀ ਖਾਲੀ ਥਾਂ, ਪਹਾੜ ਪਹਾੜ ਤੇਰੇ ਖਾਲੀ ਥਾਂ ਕਿਹਨੇ ਵੱਢ ਲਏ? ਤੇਰੇ ਰੁੱਖ ਕਿਹਨੇ ਵੱਢ ਲਏ? ਅਗਲੀ ਖਾਲੀ ਥਾਂ, ਮੈਨੂੰ ਖਾਲੀ ਥਾਂ ਦਿਓ, ਮੈਨੂੰ ਮਾਫੀ ਦਿਓ ਜਾਂ ਮੈਨੂੰ ਮਾਫ ਕਰ ਦਿਓ, ਗਲਤੀ ਮੇਰੀ ਹੈ, ਮੈਂ ਸਾਰੇ ਖਾਲੀ ਥਾਂ ਵੱਢ ਲਏ, ਮੈਂ ਸਾਰੇ ਰੁੱਖ ਵੱਢ ਲਏ। ਹੁਣ ਇਹਦੇ ਔਖੇ ਸ਼ਬਦਾਂ ਦੇ ਅਰਥ ਇੱਕ ਵਾਰੀ ਫਿਰ ਦੁਬਾਰਾ ਦੇਖ ਲਓ। ਅਠਖੇਲੀਆਂ, ਮਸਤੀ ਭਰੀ ਚਾਲ, ਮਸਤਾਨੀ ਚਾਲ। ਅਕਿਰਤਘਣ, ਜੋ ਕੀਤਾ ਨਾ ਜਾਣੇ, ਕੀਤੇ ਉਪਕਾਰ ਨੂੰ ਭੁੱਲ ਜਾਣ ਵਾਲਾ। ਪਰਬਤ, ਪਹਾੜ। ਨੀਰ, ਪਾਣੀ, ਜਲ। ਗਦ ਗਦ ਹੋਣਾ, ਖੁਸ਼ ਹੋਣਾ। ਠੀਕ ਹੈ ਬੇਟੇ, ਇਹ ਹੁਣ ਪਾਰਟ 2 ਦੇ ਵਿੱਚ ਮੈਂ ਪ੍ਰਸ਼ਨ ਉੱਤਰ, ਅਭਿਆਸੀ ਪ੍ਰਸ਼ਨ ਉੱਤਰ, ਖਾਲੀ ਥਾਵਾਂ ਕਰਵਾ ਦਿੱਤੀਆਂ। ਹੁਣ ਤੁਸੀਂ ਚੰਗੀ ਤਰ੍ਹਾਂ ਨਾਲ ਪਾਠ ਨੂੰ ਯਾਦ ਕਰ ਲੈਣਾ। ਧੰਨਵਾਦ।